ਸਾਰੇ ਹੀ ਪੰਜਾਬ ਵਾਸੀਆਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਆ, ਅਸੀਂ ਮੌੜ ਮੰਡੀ ਵਾਸੀ ਤੁਹਾਨੂੰ ਸਾਡੇ ਮੌੜ ਮੰਡੀ ਦਾ ਹਾਲ ਦਿਖਾ ਰਹੇ ਆ ਕਿ ਐਸ ਲੋਕਤਾਂਤਰਿਕ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਆ, ਨਾ ਕਿ ਕੋਈ ਲੀਡਰ ਜਿਹੜਾ ਲੋਕਾਂ ਤੋਂ ਵੱਡਾ ਹੁੰਦਾਗਾ। ਅਸੀਂ ਮੌੜ ਮੰਡੀ ਦੇ ਲੋਕਾਂ ਨੇ ਇੱਕ ਵਿਸ਼ਵਾਸ ਕਰਕੇ ਆਪਦੇ ਹਲਕੇ ਦੇ ਮੁੰਡੇ ਤੇ ਯਕੀਨ ਕੀਤਾ ਸੀ ਕਿ ਸਾਡੀ ਮੌੜ ਮੰਡੀ ਦਾ ਜਿਹੜਾ ਉਹ ਨਕਸ਼ਾ ਬਦਲਿਆ ਜਾਊਗਾ, ਸਾਡੇ ਹਾਲਾਤ ਆ ਜਿਹੜੇ ਉਹ ਸੁਧਰ ਜਾਣਗੇ। ਪਰ ਆਹ ਹਾਲ ਦੇਖ ਰਹੇ ਹੋ, ਆਹ ਬੱਸ ਸਟੈਂਡ ਦੇ ਮੇਰੇ ਨਾਲ ਦੁਕਾਨਦਾਰ ਵੀਰ ਖੜੇ ਨੇ ਕਿ ਇਹ ਲੋਕਾਂ ਨੇ ਕੋਈ ਗੁਨਾਹ ਕਰਤਾ ਕਿ ਵੋਟਾਂ ਪਾ ਕੇ ਇਹ ਲੋਕਾਂ ਨੂੰ ਉਮੀਦ ਸੀਗੀ ਕਿ ਇਹ ਜਿਹੜੀ ਸਰਕਾਰ ਆ ਸਾਡੇ ਲਈ ਸੀਵਰੇਜ ਦੇ ਪਾਣੀ ਦਾ, ਗੰਦੇ ਪਾਣੀ ਦਾ ਕੋਈ ਹੱਲ ਕਰੂਗੀ। ਪਰ ਹਾਲ ਅੱਜ ਇੰਨਾ ਮਾੜਾ ਹੋਇਆ ਪਿਆ ਕਿ ਦੁਕਾਨਦਾਰ ਵੀਰ ਆ ਜਿਹੜੇ ਕਿਰਾਇਆ ਦੁਕਾਨਾਂ ਦਾ ਭਰ ਰਹੇ ਨੇ, ਪਰ ਗਾਹਕ ਇੱਥੇ ਡਰਦਾ ਇੱਕ ਨਹੀਂ ਆ ਰਿਹਾ। ਗਾਹਕਾਂ ਨੂੰ ਕਿਹੜੀ ਗੱਲ ਦਾ ਡਰ ਆ? ਅਗਲਾ ਕਹਿੰਦਾ ਇੱਥੇ ਗੱਡੀ ਵਾੜਾਂਗੇ, ਮੋਟਰਸਾਈਕਲ ਵਾੜਾਂਗੇ, ਪਤਾ ਨਹੀਂ ਕੀ ਹਾਲ ਹੋ ਜਾਊਗਾ। ਸੋ ਕੱਲ ਲੋਕਾਂ ਨੇ ਆਪਣਾ ਫਰਜ਼ ਸਮਝਦੇ ਹੋਏ ਇੱਥੋਂ ਦੇ ਐਮਐਲਏ ਨੂੰ ਸਵਾਲ ਜਵਾਬ ਕੀਤੇ ਤਾਂ ਇੱਥੋਂ ਦੇ ਐਮਐਲਏ ਦਾ ਬੋਲਣ ਦਾ ਲਹਿਜਾ ਜਿਹੜਾ ਉਹ ਇਹੋ ਜਿਹਾ ਸੀਗਾ ਜਿਵੇਂ ਆਪਾਂ ਕਹਿ ਸਕਦੇ ਹਾਂ ਇੱਕ ਗੁੰਡੇ ਬਦਮਾਸ਼ ਵਾਲਾ, ਕਿ ਲੋਕਾਂ ਨੂੰ ਅਧਿਕਾਰ ਨਹੀਂ ਹੈਗਾ ਉਹਨਾਂ ਨੂੰ ਸਵਾਲ ਕਰਨ ਦਾ। ਜਿੱਥੇ ਇਹ ਸਰਕਾਰ ਇੱਕ ਧਰਨਿਆਂ ਮੁਜ਼ਾਹਰਿਆਂ ਚੋਂ ਨਿਕਲੀ ਹੋਈ ਸਰਕਾਰ ਆ, ਜਿੱਥੇ ਇਹ ਕਹਿੰਦੇ ਸੀ ਕਿ ਅਸੀਂ ਲੁਕਾਈ ਦੀ ਹੱਕ ਦੀ ਗੱਲ ਕਰਾਂਗੇ, ਤੇ ਜਦੋਂ ਲੋਕਾਂ ਨੇ ਇੱਥੇ ਸਵਾਲ ਕੀਤੇ ਤਾਂ ਲੋਕਾਂ ਦੇ ਐਮਐਲਏ ਗਲ ਪੈਣ ਤੱਕ ਗਿਆ। ਸੋ ਇਹ ਲੋਕਾਂ ਦਾ ਕਸੂਰ ਕੀ ਆ? ਇਹ ਲੋਕਾਂ ਦਾ ਕਸੂਰ ਇੰਨਾ ਕੀ ਆ ਕਿ ਇਹ ਆਪਦਾ ਰੁਜ਼ਗਾਰ ਚਲਾ ਰਹੇ ਨੇ। ਰੁਜ਼ਗਾਰ ਵੀ ਵਿਚਾਰੇ ਇਹ ਕਿਸੇ ਢੰਗ ਨਾਲ ਨਹੀਂ ਚੱਲ ਰਿਹਾ। ਤੁਸੀਂ ਹਾਲਾਤ ਦੇਖ ਰਹੇ ਹੋ, ਦੁਕਾਨਾਂ ਮੂਹਰੇ ਗੋਡੇ ਗੋਡੇ ਪਾਣੀ ਖੜਾ, ਮੱਛਰ ਆ ਜਿਹੜਾ, ਜਿੱਥੇ ਸਰਕਾਰ ਡੇਂਗੂ ਦਾ, ਮਲੇਰੀਏ ਦਾ ਇਹ ਕਹਿੰਦੀ ਹੈ ਕਿ ਬੱਚਿਆਂ ਨੂੰ ਬਚਾ ਕੇ ਰੱਖੋ ਮੱਛਰ ਤੋਂ, ਪਰ ਇੱਥੇ ਮੱਛਰ ਦੇ ਤੁਸੀਂ ਹਾਲ ਦੇਖ ਸਕਦੇ ਹੋ। ਸੋ ਭਰਾਵੋ, ਸਾਡੀ ਮੌੜ ਵਾਲਿਆਂ ਦੀ ਤਾਂ ਇੱਕੋ ਹੀ ਬੇਨਤੀ ਆ, ਸਰਕਾਰ ਤੱਕ ਸਾਡੀ ਵੀਡੀਓ ਪਹੁੰਚਦੀ ਕਰਿਓ। ਇੱਥੋਂ ਦੇ ਐਮਐਲਏ ਤੋਂ ਸਾਨੂੰ ਇੱਕ ਪਰਸੈਂਟ ਵੀ ਉਮੀਦ ਨਹੀਂ ਹੈਗੀ। ਜੇ ਸਰਕਾਰ ਤੱਕ ਇਹ ਸਾਡੀ ਵੀਡੀਓ ਪਹੁੰਚਦੀ ਆ ਤਾਂ ਕਿਰਪਾ ਕਰਕੇ ਇਸ ਚੀਜ਼ ਤੇ ਸਰਕਾਰ ਜਲਦੀ ਤੋਂ ਜਲਦੀ ਐਕਸ਼ਨ ਲਵੇ। ਇਹ ਜਿਹੜਾ ਗੰਦਾ ਪਾਣੀ ਆ, ਇਸ ਤੋਂ ਸਾਡੇ ਮੌੜ ਵਾਸੀਆਂ ਦਾ ਜਿਹੜਾ ਛੁਟ- ਛੁਟਕਾਰਾ ਸਾਨੂੰ ਮਿਲੇ ਤੇ ਸਾਡੇ ਜਿਹੜੇ ਮੌੜ ਦੇ ਦੁਕਾਨਦਾਰ ਆ ਆਪਦਾ ਰੁਜ਼ਗਾਰ ਆ ਜਿਹੜਾ ਆਰਾਮ ਨਾਲ ਚਲਾ ਸਕਣ। ਸੋ ਅਸੀਂ ਮੌੜ ਦੀ ਲੋਕਾਂ ਦੀ ਆਵਾਜ਼ ਆ ਜਿਹੜੀ ਇਹ ਮੀਡੀਆ ਤੱਕ ਵੀ ਪਹੁੰਚਾਵਾਂਗੇ। ਜਿੱਥੋਂ ਤੱਕ ਸਾਡਾ ਜ਼ੋਰ ਲੱਗਿਆ, ਕੋਈ ਧਰਨੇ ਮੁਜ਼ਾਹਰੇ ਸਾਨੂੰ ਕਰਨੇ ਪਏ, ਅਸੀਂ ਕਰਾਂਗੇ, ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਜਿੰਨਾ ਚਿਰ ਸਾਡੇ ਇਹਨਾਂ ਲੋਕਾਂ ਦਾ ਹੱਲ ਨਹੀਂ ਹੁੰਦਾ। ਸੋ ਅਸੀਂ ਲੋਕਾਂ ਦੇ ਨਾਲ ਖੜੇ ਆ। ਲੋਕ ਆ ਜਿਹੜੇ, ਲੋਕਾਂ ਨੂੰ ਸਵਾਲ ਜਵਾਬ ਕਰਨ ਦਾ ਅਧਿਕਾਰ ਸਰਕਾਰ ਦਿੰਦੀ ਆ, ਸੰਵਿਧਾਨ ਦਿੰਦਾਗਾ। ਸੋ ਸਵਾਲ ਕਰਨ ਤੋਂ ਐਮਐਲਏ ਸਾਹਿਬ ਇੰਨਾ ਭੜਕੇ ਨਾ ਕਰੋ। ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਲੋਕਾਂ ਦਾ ਹੱਕ ਬਣਦਾ ਤੁਹਾਨੂੰ ਸਵਾਲ ਜਵਾਬ ਕਰਨ ਦਾ। ਸੋ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਾਂਗੇ ਕਿ ਸਾਡਾ ਹਾਲ ਦੇਖ ਕੇ ਕਿਰਪਾ ਕਰਕੇ ਇਸ ਵੀਡੀਓ ਨੂੰ ਸਰਕਾਰ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜੀ। ਲੈ ਲਾ ਸਾਰਾ ਸ਼ਾਟ ਉੱਥੋਂ ਤੱਕ। ਇਹ ਮੌੜ ਦਾ ਜਿਹੜਾ ਮੇਨ ਬਾਜ਼ਾਰ ਆ, ਮੌੜ ਅ, ਬੱਸ ਸਟੈਂਡ ਤੋਂ ਜਦੋਂ ਆਪਾਂ ਮੇਨ ਬਾਜ਼ਾਰ ਦੇ ਵਿੱਚ ਐਂਟਰ ਹੁੰਨੇ ਆ, ਆਹ ਹਾਲ ਆ, ਗੋਡੇ ਗੋਡੇ ਇੱਥੇ ਪਾਣੀ ਖੜਾਗਾ। ਸੋ ਬੱਚੇ ਆ ਜਿਹੜੇ ਟਿਊਸ਼ਨਾਂ ਤੇ ਵੀ ਬੱਚਿਆਂ ਨੇ ਜਾਣਾ ਹੁੰਦਾ, ਲੋਕ ਡਰਦੇ ਇੱਥੇ ਟਿਊਸ਼ਨਾਂ ਤੇ ਨਹੀਂ ਲੈ ਕੇ ਆਉਂਦੇ ਕਿ ਕੀ ਪਤਾ ਯਾਰ ਕੋਈ ਮੋਟਰਸਾਈਕਲ ਤੇ ਗਿਆ, ਕਿਤੇ ਖੱਡੇ 'ਚ ਵੱਜਿਆ ਮੋਟਰਸਾਈਕਲ, ਕੋਈ ਅੜਕ ਕੇ ਡਿੱਗ ਪਿਆ, ਕੋਈ ਬੱਚੇ ਦੇ ਸੱਟ ਵੱਜੂਗੀ। ਸੋ ਬੱਸਾਂ ਵੀ ਇੱਥੋਂ ਡਰ ਕੇ ਲੰਘਾਉਂਦੇ ਆ। ਸੋ ਪੰਜਾਬ ਵਾਸੀਆਂ ਨੂੰ ਅਪੀਲ ਆ ਸਾਡੀ ਕਿ ਕਿਰਪਾ ਕਰਕੇ ਮੌੜ ਮੰਡੀ ਵਾਸੀਆਂ ਦਾ ਸਾਥ ਦਿੱਤਾ ਜਾਵੇ।